Amritsar Police ਦੀ ਵੱਡੀ ਕਾਮਯਾਬੀ, ਤਿੰਨ ਇੰਟਰਨੈਸ਼ਨਲ ਸਮਗਲਰ ਕੀਤੇ ਗਿ੍ਫ਼ਤਾਰ, 2 ਕਿਲੋ ਹੈਰੋਇਨ, ਚਾਰ ਪਿਸਤੌਲ ਅਤੇ 3.5 ਲੱਖ ਰੁਪਏ ਦੀ ਹਵਾਲਾ ਰਕਮ ਕੀਤੀ ਬਰਾਮਦ। ਦੋ ਦੋਸ਼ੀ ਮਲੇਸ਼ੀਆ ਵਿੱਚ ਰਹਿ ਕੇ ਪਾਕਿਸਤਾਨੀ ਸਮਗਲਰ ਰਾਣਾ ਨਾਲ ਬਣਾ ਰਹੇ ਸਨ ਸੰਪਰਕ। ਪੁਲਿਸ ਨੇ ਮਾਮਲਾ ਦਰਜ ਕਰ ਜਾਂਚ ਕੀਤੀ ਸ਼ੁਰੂ। ਅੰਮ੍ਰਿਤਸਰ ਦੇ Police ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਪ੍ਰੈਸ ਕਾਨਫਰੰਸ ਜਾਣਕਾਰੀ ਦਿੰਦੇ ਦੱਸਿਆ ਕਿ ਪੁਲਿਸ ਨੂੰ ਸੂਚਨਾ ਮਿਲਣ ਤੋਂ ਬਾਅਦ ਨਾਕਾਬੰਦੀ ਕੀਤੀ, ਜਿਸ ਦੌਰਾਨ ਇਹ ਦੋਸ਼ੀ ਕਾਬੂ ਪਾਏ। ਉਹਨਾਂ ਕਿਹਾ ਕਿ ਤਿੰਨੋਂ ਦੋਸ਼ੀ ਨਾਰਕੋ ਆਰਮ ਅਤੇ ਹਵਾਲਾ ਕਾਰੋਬਾਰ ਨਾਲ ਜੁੜੇ ਹੋਏ ਸਨ। ਜਾਂਚ ਦੌਰਾਨ ਇਹ ਵੀ ਸਾਹਮਣੇ ਆਇਆ ਹੈ ਕਿ ਦੋਸ਼ੀ ਮਲੇਸ਼ੀਆ ਰਹਿ ਚੁੱਕੇ ਹਨ ਅਤੇ ਉੱਥੇ ਹੀ ਪਾਕਿਸਤਾਨੀ ਸਮਗਲਰ ਰਾਣਾ ਦੇ ਸੰਪਰਕ ਵਿੱਚ ਆਏ। ਕਮਿਸ਼ਨਰ ਮੁਤਾਬਕ ਇੱਕ ਦੋਸ਼ੀ ਮਲੇਸ਼ੀਆ ਵਿੱਚ 7 ਮਹੀਨੇ ਰਹਿ ਕੇ ਵਾਪਸ ਆਇਆ ਸੀ, ਜਦਕਿ ਦੂਜਾ ਲਗਭਗ 1 ਸਾਲ ਉੱਥੇ ਰਿਹਾ। ਮਲੇਸ਼ੀਆ ਵਿੱਚ ਰਹਿੰਦੇ ਦੌਰਾਨ ਉਹ ਪਾਕਿਸਤਾਨੀ ਨਸ਼ਾ ਸਮਗਲਰਾਂ ਨਾਲ ਜੁੜ ਗਏ ਅਤੇ ਬਾਰਡਰ ਇਲਾਕਾ ਹੋਣ ਦੇ ਕਾਰਨ ਕਈ ਵਾਰ ਨਸ਼ੇ ਦੀਆਂ ਖੇਪਾਂ ਪਾਕਿਸਤਾਨ ਤੋਂ ਮੰਗਵਾਈਆਂ ਅਤੇ ਤੀਜਾ ਦੋਸ਼ੀ ਹਵਾਲਾ ਦੇ ਧੰਦੇ ਨਾਲ ਜੁੜਿਆ ਹੋਇਆ ਸੀ ਤੇ ਜੋ ਪੈਸਿਆਂ ਦਾ ਲੈਣ ਦੇਣ ਕਰਦਾ ਸੀ। Police ਕਮਿਸ਼ਨਰ ਨੇ ਇਹ ਵੀ ਕਿਹਾ ਕਿ ਮਾਮਲੇ ਵਿੱਚ ਹੋਰ ਵੀ ਖੁਲਾਸਿਆਂ ਦੀ ਸੰਭਾਵਨਾ ਹੈ। ਉਹਨਾਂ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਇਹਨਾਂ ਦੇ ਨੈਟਵਰਕ ਦਾ ਪਤਾ ਲਾ ਕੇ ਉਸ ਨੂੰ ਤੋੜਿਆ ਜਾ ਸਕੇ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਨਸ਼ਾ ਵਿਰੁੱਧ ਜਿਹੜਾ ਯੁੱਧ ਚੱਲ ਰਿਹਾ ਕੈਂਪੇਨ ਔਰ ਆਰਗੇਨਾਈਜ਼ਡ ਕ੍ਰਾਈਮ ਦੇ ਔਰ ਸਮਗਲਿੰਗ ਦੇ ਖਿਲਾਫ ਜਿਹੜੀ ਕੈਂਪੇਨ ਹੈ, ਉਹਦੇ 'ਚ ਬੜੀ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਤਿੰਨ ਦੋਸ਼ੀ ਫੜੇ ਹੈ। ਇਹ ਨਾਰਕੋ ਆਰਮਸ ਤੇ ਹਵਾਲਾ ਨੈਟਵਰਕ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਇਹ ਤਿੰਨੋਂ ਦੋਸ਼ੀ, ਦੋ ਇਹਨਾਂ ਚੋਂ ਜਿਹੜੇ ਹੈਗੇ ਤਰਨਤਾਰਨ ਡਿਸਟ੍ਰਿਕਟ ਦੇ ਨੇ, ਇੱਕ ਅੰਮ੍ਰਿਤਸਰ ਰੂਰਲ ਦਾ ਹੈ। ਦੋ ਜਣੇ ਜਿਹੜੇ ਇਹਦੇ ਚੋਂ ਮੇਨ ਨੇ, ਹਰਪ੍ਰੀਤ ਤੇ ਗੁਰਪਾਲ, ਇਹ ਮਲੇਸ਼ੀਆ ਗਏ ਸੀਗੇ ਅਲੱਗ-ਅਲੱਗ ਸਮੇਂ ਤੇ ਔਰ ਇਹਨਾਂ ਦਾ ਕਾਮਨ ਕਨੈਕਸ਼ਨ ਬਣਿਆ ਰਾਣਾ, ਇੱਕ ਸਮਗਲਰ ਜਿਹੜਾ ਪਹਿਲਾਂ ਵੀ ਬੜਾ ਨੋਟੋਰੀਅਸ ਹੈਗਾ ਪਾਕਿਸਤਾਨ ਦਾ। ਉਸ ਤੋਂ ਬਾਅਦ ਇਹ ਵਾਪਸ ਆਏ, ਆ ਕੇ ਕਿਉਂਕਿ ਬਾਰਡਰ ਏਰੀਆ ਨੂੰ ਬਿਲੋਂਗ ਕਰਦੇ ਨੇ, ਇਹਨਾਂ ਨੇ ਫਿਰ ਆਪਣਾ ਰਾਬਤਾ ਜਿਹੜਾ ਉਹਨਾਂ ਨਾਲ ਬਾਹਰ ਰੱਖਿਆ। ਉਸ ਤੋਂ ਬਾਅਦ ਕਈ ਸੌਰਟੀਜ਼ ਜਿਹੜੀਆਂ ਡਰੋਨ ਰਾਹੀਂ ਸਮਗਲ ਹੋਈਆਂ, ਚਾਹੇ ਉਹ ਪਿਸਟਲ ਨੇ ਸਫਿਸਟੀਕੇਟਿਡ, ਚਾਹੇ ਹੀਰੋਇਨ ਹੈ ਔਰ ਹਵਾਲੇ ਦਾ ਵੀ ਇਸ ਐਂਗਲ ਬੜਾ ਕਲੀਅਰ ਆਇਆ ਕਿ ਕਿਸ ਤਰ੍ਹਾਂ ਪੈਸਾ ਵਾਪਸ ਪਾਕਿਸਤਾਨ ਨੂੰ ਜਾਂਦਾ। ਇਹਦੇ ਟੋਟਲ ਜਿਹੜੀ ਰਿਕਵਰੀ ਹੈ 2 ਕਿਲੋ .02 ਜਿਹੜੀ ਹੈਗੀ ਹੈ ਹੀਰੋਇਨ ਹੈ, ਚਾਰ ਪਿਸਟਲ ਨੇ, ਇਹਦੇ ਚ ਇੱਕ ਗਲੌਕ ਹੈ ਤੇ ਤਿੰਨ ਜਿਹੜੇ ਪਿਸਟਲ ਨੇ ਉਹ ਹੈਗੇ ਆ 30 ਬੋਰ ਦੇ, ਨਾਲ 3 ਲੱਖ ਡਰੱਗ ਮਨੀ ਹੈ ਔਰ ਇੱਕ ਮੋਟਰਸਾਈਕਲ ਬਰਾਮਦ ਹੋਇਆ।
ਜਿਹੜੀ ਹਰਪ੍ਰੀਤ ਤੇ ਜਿਹੜਾ ਗੁਰਪਾਲ ਨੇ, ਇਹ ਇੱਕ ਜਣਾ 2023 ਚ ਗਿਆ, 23 ਚ ਵਾਪਸ ਆਇਆ, ਸੌਰੀ, 7 ਮਹੀਨੇ ਲਾ ਕੇ ਮਲੇਸ਼ੀਆ। ਇੱਕ 2022 ਚ ਗਿਆ ਤੇ 23 ਚ ਵਾਪਸ ਆ ਗਿਆ। ਸੋ ਜਿਹੜੀ ਇਹਦੇ ਚ ਇੱਕ ਇੰਪੋਰਟੈਂਟ ਗੱਲ ਇਹ ਆਈ ਹੈ ਕਿ ਜਿਹੜਾ ਮਲੇਸ਼ੀਆ ਹੈ, ਉਹ ਪਿੱਛੇ ਵੀ ਆਪਾਂ ਡਿਸਕਸ ਕੀਤਾ ਹੈ, ਸ਼ੇਅਰ ਕੀਤਾ ਗਿਆ ਸਾਰੇ ਮੀਡੀਆ ਨਾਲ ਵੀ ਕਿ ਮਲੇਸ਼ੀਆ 'ਚ ਕਾਫੀ ਕ੍ਰਿਮੀਨਲ ਐਕਟੀਵਿਟੀ ਜਿਹੜੀਆਂ ਉਹ ਚੱਲ ਰਹੀਆਂ, because ਉੱਥੋਂ ਪਾਕਿਸਤਾਨ ਨਾਲ ਲਿੰਕ ਕਰ ਲੈਂਦੇ ਨੇ ਲੋਕ, ਫਿਰ ਇੰਡੀਆ ਆ ਕੇ ਉਸ 'ਚ ਰਹਿੰਦੇ ਆ। ਬਹੁਤ ਸਾਰੇ ਗੈਂਗਸਟਰ ਵੀ ਜਿਹੜੇ ਆ ਉੱਥੇ ਔਰ ਟੈਰਰ ਮੋਡਿਊਲ 'ਚ ਵੀ ਉੱਥੋਂ ਦੇ ਲੋਕਾਂ ਦਾ ਸ਼ਮੂਲੀਅਤ ਆਈ ਹੈ ਪਹਿਲਾਂ। ਸੋ ਇਹਨੂੰ ਵੀ ਆਪਾਂ ਟੇਕ ਅਪ ਕਰਾਂਗੇ ਜਿਹੜੇ ਸੈਂਟਰਲ ਏਜੰਸੀਜ਼ ਨਾਲ। ਇਸ ਤੋਂ ਬਾਅਦ ਜਿਹੜਾ ਰਣਜੋਤ ਦੀ ਗ੍ਰਿਫਤਾਰੀ ਹੋਈ ਹੈ, ਉਹ ਤੋਂ ਵੀ ਦੋ ਪਿਸਟਲ ਮਿਲੇ ਆ। ਉਹ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ। ਮੇਨ ਜਿਹੜਾ ਹਵਾਲਾ ਦਾ ਕੰਮ ਉਹ ਕਰਦਾ ਹੈ ਔਰ ਇਹ ਜਿਹੜੀ ਪੈਸੇ ਨੇ, ਚਾਹੇ ਉਹ ਵੈਪਨ ਦੀ ਜਿਹੜੀ ਡਿਲੀਵਰੀ ਦੇ ਨੇ ਜਾਂ ਹੀਰੋਇਨ ਦੇ ਨੇ, ਇਹ ਰਣਜੋਤ ਹੀ ਹੈਂਡਲ ਕਰਦਾ ਸੀ ਔਰ ਵਾਪਸ ਪਾਕਿਸਤਾਨ ਜਾਂਦੇ ਸੀ ਡਿਫਰੈਂਟ ਹਵਾਲਾ ਚੈਨਲਸ ਤੋਂ। ਉਹਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ। ਸੋ ਮੈਂ ਸਮਝਦਾ ਵੀ ਇਹ ਬੜਾ ਇੱਕ ਇੰਪੋਰਟੈਂਟ ਜਿਹੜਾ ਵੈਪਨਸ ਦਾ, ਨਾਰਕੋ ਔਰ ਹਵਾਲਾ ਮੋਡਿਊਲ ਬਸਟ ਹੋਇਆ ਔਰ ਇਹਦੇ ਚ ਫਰਦਰ ਵੀ ਇਨਵੈਸਟੀਗੇਸ਼ਨ ਜਿਹੜੀ ਹੈ ਬੜੀ ਇੰਪੋਰਟੈਂਟ ਰਹੇਗੀ, ਕਿਉਂਕਿ ਹਵਾਲਾ ਦੇ ਜਿਹੜੇ ਜਿੰਨੇ ਵੀ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਨੇ, ਉਹ ਅਸੀਂ ਸਾਰੀਆਂ ਟਰੈਕ ਕਰ ਰਹੇ ਹਾਂ ਇਹਨਾਂ ਦੀਆਂ ਔਰ ਇਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਅੱਗੇ ਕੀਤੀ ਜਾ ਰਹੀ ਹੈ। ਇਹਦੇ ਚ ਮੇਨ ਸਾਡੇ ਜਿਹੜੇ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਜਗਵਿੰਦਰ ਸਾਡੇ ਏਡੀਸੀਪੀ, ਹਰਮਿੰਦਰ ਜੀ ਏਸੀਪੀ ਸਾਹਿਬ, ਅਮੋਲਕ ਸਾਡੇ ਇੰਸਪੈਕਟਰ ਸੀਆਈਏ ਔਰ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹ ਬੜਾ ਅੱਛਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀ। ਵੀ 2023 ਚ ਵਾਪਸ ਆ ਗਿਆ ਸੀ ਇਹ ਜਿਹੜਾ ਹਰਪ੍ਰੀਤ ਹੈ ਔਰ ਗੁਰਪਾਲ ਵੀ 2023 ਚ ਆ ਗਿਆ। ਤੋਂ ਅੱਜ ਆ ਕੇ ਕਾਫੀ ਦੇਰ ਤੋਂ, ਕਿਉਂਕਿ ਉੱਥੇ ਬੈਠੇ ਇਹਨਾਂ ਦੇ ਕਨੈਕਸ਼ਨ ਹੋ ਗਏ ਸੀ, ਇੱਕ ਦੂਜੇ ਨੂੰ ਉੱਥੇ ਜਾਣਦੇ ਵੀ ਨਹੀਂ ਸੀਗੇ। ਕਾਮਨ ਫੈਕਟਰ ਜਿਹੜਾ ਰਾਣਾ ਸਮਗਲਰ ਹੀ ਆ ਕੇ ਸਾਹਮਣੇ ਆਇਆ, ਉਹਨੇ ਹੀ ਜੋੜ ਤੋੜ ਕੀਤੇ ਤੇ ਅੱਗੇ ਤੋਂ ਅੱਗੇ ਇਹਨਾਂ ਦਾ ਇੱਥੇ ਮੋਡਿਊਲ ਬਣਦਾ ਰਿਹਾ।
ਇਹਨਾਂ ਦੀ ਏਜ ਗਰੁੱਪ ਕੀ ਸਰ?
ਏਜ ਗਰੁੱਪ 23 ਸਾਲ ਦਾ ਹੈਗਾ ਹਰਪ੍ਰੀਤ, 21 ਸਾਲ ਦਾ ਗੁਰਪਾਲ ਹੈ, 33 ਸਾਲ ਦਾ ਰਣਜੋਤ ਹੈ ਜਿਹੜਾ ਹਵਾਲਾ ਵਾਲਾ। ਸਾਰੇ ਐਗਰੀਕਲਚਰ ਦਾ ਹੀ ਕੰਮ ਕਰਦੇ ਆ ਦੋਨੇ, ਗੁਰਪਾਲ ਤੇ ਰਣਜੋਤ, ਤੇ ਹਰਪ੍ਰੀਤ ਨਾਲ ਡਰਾਈਵਰੀ ਵੀ ਕਰਦਾ।
ਸਰ, ਫੜੇ ਕਿੱਥੋਂ ਗਏ ਜੀ?
ਅਲੱਗ-ਅਲੱਗ ਜਗ੍ਹਾ ਤੋਂ ਫੜੇ ਗਏ ਜੀ। ਪਹਿਲਾਂ ਜਿਹੜੇ ਹਰਪ੍ਰੀਤ ਤੇ ਗੁਰਪਾਲ ਫੜੇ ਜਾਂਦੇ ਆ, ਉਹਨਾਂ ਤੋਂ ਕੁਝ ਰਿਕਵਰੀ ਹੋਈ ਪਿਸਟਲ ਦੀ। ਫਿਰ ਉਸ ਤੋਂ ਬਾਅਦ ਰਣਜੋਤ ਦਾ ਨਾਮ ਆਇਆ ਟਰੈਕ ਕਰਦੇ ਕਰਦੇ, ਰਣਜੋਤ ਤੋਂ ਵੀ ਦੋ ਪਿਸਟਲ ਮਿਲ ਗਏ। ਹੀਰੋਇਨ ਸਾਰੀ ਜਿਹੜੀ ਆ ਉਹ ਹਰਪ੍ਰੀਤ ਤੇ ਗੁਰਪਾਲ ਤੋਂ ਮਿਲੀ ਹੈ ਤੇ ਡਰੱਗ ਮਨੀ ਤੇ ਜਿਹੜਾ ਹਵਾਲਾ ਕਨੈਕਸ਼ਨ ਤੇ ਦੋ ਪਿਸਟਲ ਜਿਹੜੇ ਆ ਉਹ ਰਣਜੋਤ ਤੋਂ ਮਿਲੇ। ਕੁਆਲੀਫਿਕੇਸ਼ਨ ਜੀ ਪਲੱਸ 2 ਹੈਗੇ ਆ ਹਰਪ੍ਰੀਤ ਤੇ ਗੁਰਪਾਲ, ਰਣਜੋਤ 6ਵੀਂ ਪਾਸ ਹੈ।
ਹੋਰ ਕੋਈ ਬਰਾਮਦਗੀ ਦੀ ਆਸ ਹੈ ਸਰ?
ਪਹਿਲਾਂ ਵੀ ਕੇਸ ਹੈਗੇ ਨੇ?
ਪਹਿਲਾਂ ਕੇਸ ਨਹੀਂ ਹੈਗੇ।
ਹੋਰ ਕੁਝ ਬਰਾਮਦ ਹੋ ਸਕਦਾ ਹੈ?
ਲੱਗਦਾ ਜੀ, ਕਿਉਂਕਿ ਇਹਨਾਂ ਦਾ ਨੈਟਵਰਕ ਅਜੇ ਰਾਣੇ ਦੇ ਹੋਰ ਨੈਟਵਰਕ ਇੱਥੇ ਸਾਡੇ ਸਾਹਮਣੇ ਆਏ, ਉਹਨਾਂ ਤੇ ਕੰਮ ਕਰ ਰਹੇ ਹਾਂ। Thank you.